ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ, ਖਾਸ ਕਰ ਪਾਕਿਸਤਾਨ ਦੀਆਂ ਉਹਨਾਂ ਨੂੰ ਜਿਹੜੀਆਂ ਇਹ ਨਸ਼ਾ ਪੰਜਾਬ ਸੂਬੇ ਦੇ ਵਿੱਚ ਭੇਜਣ ਦੀਆਂ ਨੀਤੀਆਂ ਨੂੰ ਫੇਲ ਕਰਨ ਦੀ ਮੁਹਿੰਮ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਡੀਐਸਪੀ ਭਿੱਖੀਵਿੰਡ, ਉਹਨਾਂ ਵੱਲੋਂ ਦਿੱਤੀਆਂ ਹਦਾਇਤਾਂ ਦੇ ਮੁਤਾਬਕ ਅੱਜ ਇੱਕ ਕੰਬਾਈਨਡ ਆਪਰੇਸ਼ਨ ਮਾਨਯੋਗ ਡਿਪਟੀ ਕਮਾਂਡੈਂਟ ਬੀਐਸਐਫ ਔਰ ਪੁਲਿਸ ਥਾਣਾ ਖੇਮਕਰਨ ਵੱਲੋਂ ਸਾਂਝੇ ਤੌਰ ਦੇ ਉੱਤੇ ਜੁਆਇੰਟ ਆਪਰੇਸ਼ਨ ਜਿਹੜਾ ਕੀਤਾ ਗਿਆ, ਜਿਹਦੇ ਦੌਰਾਨ ਪੈਟਰੋਲਿੰਗ ਦੇ ਦੌਰਾਨ ਜਿਹੜਾ ਆ ਇੱਕ ਜਿਹੜਾ ਸਾਨੂੰ ਕਾਲਾ ਬੈਗ ਜਿਹੜਾ ਆ T1 post ਦੇ ਨੇੜੇ ਜਿਹੜਾ ਬਰਾਮਦ ਹੋਇਆ ਬਾਬਾ ਬੁੱਧਲ ਸ਼ਾਹ ਦੀ ਜਗ੍ਹਾ ਤੋਂ, ਜਿਸ ਦੀ ਜਦੋਂ ਜੁਆਇੰਟ ਟੀਮ ਨੇ ਸਰਚ ਕੀਤੀ ਤੇ ਉਹਦੇ ਵਿੱਚ ਜਿਹੜੀ ਆ ਸਰਚ ਕਰਨ ਤੇ 6 ਪੈਕੇਟ ਜਿਹੜੇ ਵੇਟ ਕਰਨ ਤੇ 3 ਕਿਲੋ 306 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਆ। ਔਰ ਇਹ ਪਹਿਲਾਂ ਵੀ ਚੱਲ ਰਹੀ ਲੜੀ ਦੇ ਵਿੱਚ, ਆਲਰੇਡੀ ਹੈਵੀ ਕਮਰਸ਼ੀਅਲ ਰਿਕਵਰੀ ਦੀ ਲੜੀ ਦੇ ਵਿੱਚ ਇਹ ਬੀਐਸਐਫ ਔਰ ਪੰਜਾਬ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੀ ਇੱਕ ਵੀਕ ਦੇ ਅੰਦਰ ਹੀ ਸੈਕੰਡ ਬਿਗ ਸਕਸੈਸ ਹੈ। ਔਰ ਉਹਦੇ ਤੋਂ ਮੁਕੱਦਮਾ ਨੰਬਰ 30 ਜਿਹੜਾ ਆ ਅੱਜ ਦੀ ਤਰੀਕ ਦੇ ਵਿੱਚ ਅੰਡਰ ਸੈਕਸ਼ਨ 21 ਸੀ 61, 85 ਔਰ ਏਅਰਕ੍ਰਾਫਟ ਐਕਟ ਦੇ ਤਹਿਤ ਥਾਣਾ ਖੇਮਕਰਨ ਦਰਜ ਕਰਕੇ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਇਸੇ ਤਰ੍ਹਾਂ ਹੀ ਬੀਐਸਐਫ ਔਰ ਪੰਜਾਬ ਪੁਲਿਸ ਆਪਣੇ ਪੰਜਾਬ ਸਰਕਾਰ ਔਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਨੈਕਸਟ ਇਸ ਆਪਰੇਸ਼ਨ ਨੂੰ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਇਸ ਗੁਆਂਢੀ ਦੇਸ਼ ਦੇ ਹਰ ਮਨਸੂਬੇ ਨੂੰ ਫੇਲ ਕਰੇਗੀ। Thank you.